ਮੋਗਾ ਪੁਲਿਸ ਦੇ ਵੱਲੋਂ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਦੇ ਲਈ ਚਲਾਈ ਗਈ ਮੁਹਿੰਮ ਦੇ ਦੌਰਾਨ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਨੇ ਦੋ ਖਤਰਨਾਕ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ, ਜੋ ਕਿ ਵੱਡੇ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਕਾਫੀ ਸਮੇਂ ਤੋਂ ਲੋੜੀਂਦੇ ਸਨ। ਗ੍ਰਿਫਤਾਰ ਹੋਏ ਵਿਅਕਤੀਆਂ ਦੇ ਵਿੱਚ ਅਮਨਦੀਪ ਸਿੰਘ ਅਤੇ ਨਵਜੋਤ ਸਿੰਘ ਸ਼ਾਮਿਲ ਹਨ। ਦੋਹਾਂ ਉੱਤੇ ਕਤਲ ਸਮੇਤ ਕਈ ਵੱਡੇ ਗੰਭੀਰ ਦੋਸ਼ ਲੱਗੇ ਨੇ। ਮੋਗਾ ਪੁਲਿਸ ਨੇ ਸੂਝ-ਬੂਝ ਦੇ ਨਾਲ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਅਪਰਾਧੀਆਂ ਨੂੰ ਕਾਬੂ ਕੀਤਾ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਹਨਾਂ ਤੋਂ ਹੋਰ ਪੁੱਛਗਿੱਛ ਜਾਰੀ ਹੈ ਅਤੇ ਉਮੀਦ ਜਤਾਈ ਜਾ ਰਹੀ ਹੈ ਕਿ ਹੋਰ ਕੇਸਾਂ ਦੇ ਪਰਦੇ ਵੀ ਫਾਸ਼ ਹੋ ਜਾਣਗੇ। ਲੋਕਾਂ ਦੀ ਸੁਰੱਖਿਆ ਲਈ ਮੋਗਾ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਅਪਰਾਧੀਆਂ ਨੂੰ ਕਿਸੇ ਵੀ ਹਾਲਤ ਵਿੱਚ ਅਸੀਂ ਬਖਸ਼ਾਂਗੇ ਨਹੀਂ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਇੱਕ ਗੋਲਡੀ ਬਰਾੜ ਜਿਹੜਾ ਗੈਂਗਸਟਰ ਹੈ, ਉਹਦਾ ਮੋਡਿਊਲ ਜਿਹੜਾ ਮੋਹਾਲੀ ਪੁਲਿਸ ਵੱਲੋਂ ਬਸਟ ਕੀਤਾ ਗਿਆ, ਉਹਦੇ ਰਿਗਾਰਡਿੰਗ ਰੱਖੀ ਗਈ ਹੈ। ਇੱਕ ਸਤੰਬਰ ਦੀ ਰਾਤ ਨੂੰ ਤਕਰੀਬਨ ਦੋ ਵਜੇ ਡੇਰਾਬੱਸੀ ਦੇ ਵਿੱਚ ਇੱਕ ਹੋਟਲ ਪੈਂਦਾ ਜੀ, ਅਮਨ ਹੋਟਲ, ਇਸ ਦੇ ਉੱਪਰ ਜਿਹੜੀ ਹੈਗੀ ਹੈ ਫਾਇਰਿੰਗ ਦੋ ਮੁੰਡਿਆਂ ਵੱਲੋਂ ਰਾਤ ਨੂੰ ਕੀਤੀ ਗਈ ਸੀਗੀ। ਜਦੋਂ ਇਹਨਾਂ ਨੂੰ ਟਰੈਕ ਕਰਨਾ ਸ਼ੁਰੂ ਕੀਤਾ ਗਿਆ ਤਾਂ ਦੇਖਿਆ ਵੀ ਇੱਕ ਐਕਟਿਵਾ ਦੇ ਉੱਪਰ ਦੋ ਵਿਅਕਤੀ ਜਿਹੜੇ ਆਉਂਦੇ ਆ ਤੇ ਰਾਤ ਨੂੰ ਇਸ ਹੋਟਲ ਦੇ ਉੱਪਰ ਫਾਇਰਿੰਗ ਕਰਕੇ ਜਾਂਦੇ ਆ। ਉਸ ਫਾਇਰਿੰਗ ਦੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ, ਲੇਕਿਨ ਹੋਟਲ ਦੇ ਉੱਪਰ ਇੱਕ ਡਰਾਉਣ ਧਮਕਾਉਣ ਦੀ ਨੀਅਤ ਦੇ ਨਾਲ ਇਹਨਾਂ ਦਾ ਜਿਹੜਾ ਮਾਲਿਕ ਹੈਗਾ, ਉਹ ਬ੍ਰਦਰ ਹੈਗਾ, ਉਹ ਇੱਕ ਇੱਥੇ ਵੀ ਰਹਿੰਦਾ ਤੇ ਇੱਕ ਦੁਬਈ 'ਚ ਰਹਿੰਦਾ, ਤੇ ਇਹਨਾਂ ਨੂੰ ਬਾਰ-ਬਾਰ ਜਿਹੜੀਆਂ ਹੈਗੀਆਂ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ ਗੋਲਡੀ ਬਰਾੜ ਵੱਲੋਂ, ਤੇ ਇਹ ਦੋਨੋਂ ਬੰਦੇ ਉਹਨੂੰ ਡਰਾਉਣ ਧਮਕਾਉਣ ਦੀ ਨੀਅਤ ਨਾਲ ਐਕਸਟੋਰਸ਼ਨ ਲੈਣ ਲਈ ਉਹਨਾਂ ਦੇ ਹੋਟਲ 'ਤੇ ਫਾਇਰਿੰਗ ਕੀਤੀ ਸੀਗੀ। ਦੋਨੋਂ ਜਿਹੜੇ ਵਿਅਕਤੀ ਨੇ ਜੀ, ਇੱਕ ਨਵਜੋਤ ਸਿੰਘ ਹੈਗਾ ਮੁੰਡਾ, ਇਹ ਮਟਰਾ ਪਿੰਡ ਦਾ ਰਹਿਣ ਵਾਲਾ, ਥਾਣਾ ਐਰੋ ਸਿਟੀ 'ਚ ਪੈਂਦਾ ਆਪਣੇ। ਦੂਸਰਾ ਹੈਗਾ ਅਮਨਦੀਪ ਸਿੰਘ, ਇਹ ਸੋਹਾਣਾ ਥਾਣੇ ਦੇ ਵਿੱਚ ਪਿੰਡ ਪੱਤੋਂ ਪੈਂਦਾ, ਉੱਥੋਂ ਦਾ ਵਸਨੀਕ ਹੈਗਾ। ਇਹ ਦੋਨਾਂ ਜਣਿਆਂ ਨੂੰ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਨੇ ਅਰੈਸਟ ਕੀਤਾ ਤੇ ਇਹਨਾਂ ਤੋਂ ਦੋ ਪਿਸਟਲ ਤੇ ਚਾਰ ਜਿਹੜੇ ਮੈਗਜ਼ੀਨ ਇਹਨਾਂ ਕੋਲੋਂ ਮਿਲੇ ਹੈਗੇ ਆ ਜੀ। ਤੇ ਉਸ ਤੋਂ ਇਲਾਵਾ ਇਹਨਾਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ। ਜਿਹੜਾ ਅਮਨਦੀਪ ਸਿੰਘ ਹੈ, ਇਹਦੇ ਦੋ ਮੁਕੱਦਮੇ, ਇੱਕ ਲੜਾਈ ਝਗੜੇ ਦਾ ਤੇ ਅਸਲੇ ਐਕਟ ਦਾ ਦਰਜ ਹੈ, ਤੇ ਦੂਜਾ ਜਿਹੜਾ ਨਵਜੋਤ ਸਿੰਘ ਹੈਗਾ, ਇਹ ਨਸ਼ੇ ਕਰਨ ਦਾ ਆਦੀ ਹੈ ਤੇ ਇਹਦੇ ਸਤਾਈ ਐਨ ਡੀ ਪੀ ਐਸ ਦਾ ਪਰਚਾ ਦਰਜ ਹੈਗਾ ਜੀ। ਦੋਨੋਂ ਇਹ ਇਹਦੇ ਵਿੱਚ ਜ਼ਮਾਨਤ 'ਤੇ ਸੀਗੇ। ਸਾਡੀ ਜਦੋਂ ਦੀ ਪੁਲਿਸ ਟੀਮ ਲੱਗੀ ਸੀਗੀ, ਉਦੋਂ ਤੋਂ ਹੀ, ਜਦੋਂ ਤੋਂ ਇਹ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ, ਤਾਂ S H O Derabassi, incharge narcotic cell, operation cell, C I A ਵਾਲੇ ਉਹ ਟੀਮਾਂ ਸਾਡੀਆਂ ਐਸ ਪੀ ਰੂਰਲ ਮਨਪ੍ਰੀਤ ਜੀ ਦੇ ਅੰਡਰ, D S P Derabassi Vikram Brar, Saurav Jindal Sahib S P D ਇਹਨਾਂ ਟੀਮਾਂ ਦੀ ਮੋਨੀਟਰਿੰਗ ਕਰ ਰਹੇ ਸੀ, ਤੇ ਤਕਰੀਬਨ ਅਸੀਂ ਹਫਤੇ ਦੇ ਅੰਦਰ ਅੰਦਰ ਇਹਨਾਂ ਨੂੰ ਬ- ਜਿਹੜਾ ਰਾਤ ਦਾ ਕ੍ਰਾਈਮ ਸੀਗਾ, ਇਹਨੂੰ ਟਰੈਕ ਕਰਕੇ ਦੋਨੋਂ ਜਿਹੜੇ ਦੋਸ਼ੀ ਅਸੀਂ ਅਰੈਸਟ ਕਰ ਲਏ।
ਸਰ, ਇਹ ਜਿਹੜੀ ਧਮਕੀ ਦਿੱਤੀ ਸੀਗੀ, ਇਹ ਗੋਲਡੀ ਬਰਾੜ ਵੱਲੋਂ ਦਿੱਤੀ ਗਈ ਸੀ, ਇਹਨਾਂ ਨੇ ਧਮਕੀ ਦਿੱਤੀਆਂ ਸੀਗੀਆਂ ਜੀ?
ਜੀ। ਨਹੀਂ, ਇਹ ਬਾ- ਬਾਹਰਲੇ ਨੰਬਰਾਂ ਤੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਸੀਗੀਆਂ, ਜੋ ਜਿਹੜਾ ਕਾਲਰ ਹੈਗਾ ਆਪਣੇ ਆਪ ਨੂੰ ਗੋਲਡੀ ਬਰਾੜ ਦੱਸਦਾ ਸੀ।
ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਨੇ ਤੇ ਮੋਹਾਲੀ ਜ਼ਿਲ੍ਹੇ 'ਚ ਜਾਂ ਬਾਹਰ ਮਾਮਲੇ?
ਜੀ, ਮੋਹਾਲੀ ਜ਼ਿਲ੍ਹੇ 'ਚ ਇੱਕ ਲੜਾਈ ਝਗੜੇ ਦਾ ਪਰਚਾ, ਜਿਹੜਾ ਅਮਨਦੀਪ ਸਿੰਘ ਹੈ, ਉਹ 'ਤੇ ਲੜਾਈ ਝਗੜੇ ਤੇ ਅਸਲਾ ਐਕਟ ਦੇ ਪਰਚੇ ਹੈ। ਦੂਜਾ ਜਿਹੜਾ ਹੈਗਾ ਉੱਥੇ ਉਹ ਸਤਾਈ ਐਨ ਡੀ ਪੀ ਐਸ, ਜਿਹੜਾ ਨਸ਼ੇ ਕਰਨ ਦਾ ਆਦੀ ਵਿਅਕਤੀ ਹੁੰਦਾ, ਉਹਦਾ ਪਰਚਾ ਦਰਜ ਹੈਗਾ ਜੀ।
ਸਰ, ਇਹਨਾਂ ਦਾ ਕੋਈ ਲਿੰਕ ਮਿਲਿਆ ਗੋਲਡੀ ਬਰਾੜ ਨਾਲ ਕਿ ਸਿਰਫ ਉਹਦਾ ਨਾਮ ਯੂਜ਼ ਕਰਦੇ ਸੀ?
ਨਹੀਂ ਨਹੀਂ, ਉਹ ਤਾਂ ਫੋਨ ਤੋਂ ਅਲੱਗ ਜਿਹੜਾ ਅਸੀਂ ਫੋਰੈਂਸਿਕਸ ਕਰਾ ਰਹੇ ਹਾਂ ਜੀ, ਵੀ ਇਹਨਾਂ ਦਾ ਆਪਸ 'ਚ ਲਿੰਕ ਐਸਟੈਬਲਿਸ਼ ਹੋ ਜਾਵੇ, ਲੇਕਿਨ ਇਹ ਹੈਗਾ ਵੀ ਡਾਇਰੈਕਟਲੀ ਧਮਕੀ ਉਹਦੇ ਵੱਲੋਂ ਆ ਰਹੀ ਸੀਗੀ ਤੇ ਇਹ ਉਹਨੇ ਯੂਜ਼ ਕੀਤੇ ਸੀ ਮੁੰਡੇ ਮੋਡਿਊਲ ਤਿਆਰ ਕਰਕੇ ਇੱਥੇ।